ਇਹ ਉਹ ਇਤਿਹਾਸਕ ਬੇਰੀ ਆ, ਜਦੋਂ ਇਹਨੂੰ ਕੱਟਣ ਲੱਗੇ ਤਾਂ ਜਿੱਥੇ ਜਿੱਥੇ ਟੱਕ ਲੱਗਿਆ ਸੀ ਉੱਥੋਂ ਲਾਲ ਪਾਣੀ ਕਹਿ ਲਓ ਜਾਂ ਖੂਨ ਦੀਆਂ ਧਰਾਲਾਂ ਚੱਲ ਪਈਆਂ ਸੀ। ਇਹ ਦੇਖ ਕੇ ਅੰਗਰੇਜ਼ ਹੈਰਾਨ ਹੋ ਗਿਆ। ਕਹਾਣੀ ਹੈਗੀ ਹੈ ਜੀ 1881 ਦੀ, ਜਦੋਂ ਸਤਲੁਜ ਦੇ ਵਿੱਚੋਂ ਇੱਕ ਨਹਿਰ ਨਿਕਲੀ ਜਿਹਦਾ ਨਾਮ ਆ ਸਰਹੰਦ ਕਨਾਲ, ਅਤੇ ਜਿਹੜੀ ਰੋਪੜ ਤੋਂ ਲੁਧਿਆਣੇ ਵੱਲ ਨੂੰ ਆ ਰਹੀ ਆ। ਇਸ ਨਹਿਰ ਦੇ ਕਿਨਾਰੇ ਇੱਕ ਬੇਰੀ ਆ, ਦੇਖੋ ਕਿੰਨੀ ਵਿਸ਼ਾਲ ਆ, ਜਿਹੜੀ ਸਦੀਆਂ ਤੋਂ ਇੱਥੇ ਐਵੇਂ ਹੀ ਖੜ੍ਹੀ ਆ। ਅਤੇ ਇਸ ਬੇਰੀ ਜਿਹੜੀ ਆ, ਇਹ ਬੇਰੀ ਰਸਤੇ 'ਚ ਆਉਂਦੀ ਸੀ ਨਹਿਰ ਦੇ। ਤਾਂ ਅੰਗਰੇਜ਼ ਨੇ ਕਿਹਾ, ਜਿਹੜਾ ਇੱਥੇ ਅੰਗਰੇਜ਼ ਸੀ, ਇੰਜੀਨੀਅਰ ਸੀ, ਉਹਦਾ ਨਾਂ ਸੀ ਸਮਿਥ, ਉਹਨੇ ਲੋਕਾਂ ਨੂੰ ਕਿਹਾ ਵੀ ਇਹ ਬੇਰੀ ਕੱਟੀ ਜਾਵੇ। ਉਹ ਕਿਸੇ ਨੇ ਹੱਥ ਨਹੀਂ ਲਾਇਆ। ਹਰੇਕ ਕਹਿੰਦੇ ਵੀ ਇਹ ਬੜੀ ਇਤਿਹਾਸਕ ਬੇਰੀ ਆ, ਇੱਥੇ ਗੁਰੂ ਪੀਰ ਆ ਕੇ ਰਹਿੰਦੇ ਰਹੇ ਆ, ਭਗਤੀ ਕਰਦੇ ਰਹੇ ਆ, ਵਿਸ਼ਰਾਮ ਕਰਦੇ ਰਹੇ ਆ, ਅਤੇ ਦਰੱਖਤ ਲੱਖਾਂ ਹੀ ਨੇ ਇਸ ਜੰਗਲ ਦੇ ਵਿੱਚ, ਪਰ ਇਹ ਬੇਰੀ ਦੇ ਥੱਲੇ ਸਿੱਖਾਂ ਦੇ 6ਵੇਂ ਗੁਰੂ ਅਤੇ ਸਿੱਖਾਂ ਦੇ 10ਵੇਂ ਗੁਰੂ ਅਤੇ ਅਨੇਕਾਂ ਹੋਰ ਹੀ ਅਣਗਿਣਤ ਜਿਹੜੇ ਭਗਤ ਹੋਏ ਆ, ਉਹ ਇਸ ਬੇਰੀ ਥੱਲੇ ਭਗਤੀ ਕਰਦੇ ਰਹੇ ਆ। ਸਫ਼ਰ ਸ਼ੁਰੂ ਕੀਤਾ ਆਪਾਂ ਲੁਧਿਆਣੇ ਤੋਂ, ਹੁਣ ਪਹੁੰਚ ਗਏ ਆਪਾਂ ਦੋਰਾਹੇ। ਅਤੇ ਸਵੇਰ ਦਾ ਜਿਹੜਾ ਸਮਾਂ 6 ਵੱਜ ਗਏ ਸਵੇਰ ਦੇ, ਅਤੇ 5:30 ਵਜੇ ਅਸੀਂ ਘਰੋਂ ਚੱਲੇ ਸੀ, 6 ਵੱਜ ਗਏ। ਸੂਰਜ ਦੀ ਕਹਿ ਲਓ ਵੀ ਬੜੀ ਸੋਹਣੀ ਰੌਸ਼ਨੀ ਕਹਿ ਲਓ, ਵਿਊ ਕਹਿ ਲਓ, ਅਤੇ ਰਾਤ ਦਾ ਪਿਆ ਹੋਇਆ ਮੀਂਹ ਜਿਹੜਾ ਸੜਕ ਦੇ ਆਲੇ ਦੁਆਲੇ ਪਿਆ ਪਾਣੀ ਖੜ੍ਹਾ ਦੱਸਦਾ। ਅਤੇ ਆਪਾਂ ਪਹੁੰਚ ਚੱਲੇ ਹਾਂ ਅਜਿਹੀ ਜਗ੍ਹਾ ਦੇ ਉੱਤੇ ਜਿੱਥੇ ਮਲਟੀਪਲ ਇਤਿਹਾਸ ਆ, ਜਾਣੀ ਕਿ ਮੇਰੇ ਕਹਿਣ ਦਾ ਮਤਲਬ ਕਟਾਣੀ ਸਾਹਿਬ। ਆਪਾਂ ਪਹੁੰਚ ਗਏ ਗੁਰਦੁਆਰਾ ਕਟਾਣੀ ਸਾਹਿਬ। ਇੱਥੇ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਆ, ਇਸ ਜਗ੍ਹਾ 'ਤੇ ਉਹਦੇ ਫੁੱਲ ਵੀ ਪਾਏ ਜਾਂਦੇ ਆ। ਦੂਸਰੀ ਗੱਲ ਕਿ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਏ ਆ, ਜਿਹੜੇ ਆਪਣੀਆਂ ਫੌਜਾਂ ਨਾਲ ਆਏ ਆ, 1100 ਘੋੜ ਸਵਾਰ, ਅਣਗਿਣਤ ਪੈਦਲ ਸਵਾਰ ਅਤੇ 7 ਤੋਪਾਂ ਲੈ ਕੇ। ਸਭ ਤੋਂ ਪਹਿਲਾਂ ਆਪਾਂ ਗੱਡੀ ਲਾਈਏ ਇੱਥੇ ਪਾਰਕਿੰਗ ਦੇ ਵਿੱਚ। ਅਤੇ ਤੀਜੀ ਗੱਲ ਹੈਗੀ ਹੈ ਇੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਆ ਉੱਚ ਦਾ ਪੀਰ ਬਣ ਕੇ। ਚੌਥੀ ਗੱਲ ਇਹ ਆ ਕਿ ਇਸ ਜਗ੍ਹਾ ਦੇ ਉੱਤੇ ਅੰਗਰੇਜ਼ ਆ ਜਿਹੜਾ ਮਿਸਟਰ ਸਮਿਥ, ਉਹਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਜਦੋਂ ਉਸ ਨੇ ਇਤਿਹਾਸਕ ਬੇਰੀ, ਜਿਹਦੇ ਥੱਲੇ ਗੁਰੂ ਹਰਗੋਬਿੰਦ ਸਾਹਿਬ ਵੀ ਬੈਠੇ, ਵਿਸ਼ਰਾਮ ਵੀ ਕੀਤਾ, ਇੱਕ ਰਾਤ ਰਹੇ ਵੀ, ਅਤੇ ਜਿਹਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਵੀ ਬੈਠੇ ਅਤੇ ਆਪਣਾ ਘੋੜਾ ਬੰਨ੍ਹਿਆ ਅਤੇ ਜਿਹਦੇ ਥੱਲੇ ਅਨੇਕਾਂ ਭਗਤਾਂ ਨੇ ਭਗਤੀ ਕੀਤੀ। ਸਭ ਤੋਂ ਪਹਿਲਾਂ ਤੁਹਾਨੂੰ Gurdwara sahib ਦੇ ਦਰਸ਼ਨ ਕਰਾਉਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਨੂੰ। Gurdwara sahib ਵਿਖੇ ਪਹਿਲਾਂ ਤਾਂ ਆਪਾਂ ਦੇਗ ਕਰਾਈਏ, ਅਰਦਾਸ ਕਰੀਏ ਸਰਬੱਤ ਦੇ ਭਲੇ ਦੀ, ਅਤੇ ਫਿਰ ਆਪਾਂ ਅਗਲੀ ਕਹਾਣੀ ਤੁਹਾਨੂੰ ਦੱਸਦਾ। ਵੀਡੀਓ ਨੂੰ ਪੂਰੀ ਦੇਖਿਓ, ਬੜੀ ਇੰਟਰਸਟਿੰਗ ਗੱਲ ਆ ਇਹ ਕਿ ਲੁਧਿਆਣੇ ਦੇ ਵਿੱਚ ਲੋਕ ਰਹਿੰਦੇ ਹੋਏ ਵੀ ਇਸ ਗੁਰਦੁਆਰੇ ਮੱਥਾ ਟੇਕ ਕੇ ਆਉਣ ਵਾਲੇ ਲੋਕਾਂ ਨੂੰ ਵੀ ਇਹ ਗੱਲਾਂ ਨਹੀਂ ਪਤਾ ਜਿਹੜੀਆਂ ਅੱਜ ਆਪਾਂ ਕਲੀਅਰ ਕਰਾਂਗੇ। ਦੇਖੋ ਤੁਸੀਂ ਪਹਿਲਾਂ ਗੁਰੂ ਸਾਹਿਬ ਦੇ ਦਰਸ਼ਨ ਕਰੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ। Gurdwara sahib ਵਿਖੇ ਮੱਥਾ ਟੇਕਿਆ, ਪ੍ਰਸ਼ਾਦ ਲਿਆ, ਅਰਦਾਸ ਹੁਣੇ ਹੀ ਹੋ ਕੇ ਹਟੀ ਸੀ। ਅਤੇ ਇੱਥੇ ਜੋਤ ਆ ਇੱਕ ਜਗਦੀ ਆ ਜਿਹੜੀ ਕਈ ਸੌ ਸਾਲਾਂ ਤੋਂ ਲਗਾਤਾਰ ਚੱਲ ਰਹੀ ਆ ਜੋਤ, ਅਤੇ ਜਿਹਦੀ ਕੇਅਰ ਕਰਦੇ ਆ ਪਿੰਡ ਵਾਲੇ ਜਾਂ ਇਸ ਗੁਰਦੁਆਰੇ ਵਾਲੇ। ਅਤੇ ਇਹ ਜਿਹੜੀਆਂ 7 ਤੋਪਾਂ ਨੇ, ਇਹ 7 ਤੋਪਾਂ ਇੱਕ ਨਿਸ਼ਾਨੀ ਆ, ਇਹ ਅਸਲੀ ਤੋਪਾਂ ਨਹੀਂ ਹੈਗੀਆਂ। ਜਦੋਂ 1675 ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪਣੇ 1100 ਘੋੜਸਵਾਰ ਅਤੇ 7 ਤੋਪਾਂ ਅਤੇ ਅਣਗਿਣਤ ਆਪਣੀ ਸੈਨਾ ਦੇ ਨਾਲ ਇਸ ਜਗ੍ਹਾ 'ਤੇ ਰਹੇ ਸੀ, ਵਿਸ਼ਰਾਮ ਕੀਤਾ ਸੀ, ਅਤੇ ਇੰਨਾ ਵੱਡਾ ਜੰਗਲ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਵੀ ਉਸੇ ਬੇਰੀ ਦੇ ਥੱਲੇ ਆਪਣਾ ਆਸਣ ਲਾਇਆ ਸੀ। ਅਤੇ ਇਹ ਪਵਿੱਤਰ ਸਰੋਵਰ ਆ, ਸਰੋਵਰ ਦੇ ਵਿੱਚ ਛੋਟੀਆਂ ਛੋਟੀਆਂ ਮੱਛੀਆਂ ਨੇ ਅਤੇ ਤੁਹਾਨੂੰ ਦਿਖਾਉਂਦਾ ਮੈਂ। ਅਤੇ ਬਹੁਤ ਬੰਦਿਆਂ ਨੇ ਇਹ ਸਵਾਲ ਕੀਤਾ ਕਿ ਇਹ ਮੱਛੀਆਂ ਦਾ ਕੀ ਕਰਦੇ ਆ ਬਾਅਦ ਦੇ ਵਿੱਚ। ਜਦੋਂ ਇਹ ਮੱਛੀਆਂ ਵੱਡੀਆਂ ਹੋ ਜਾਂਦੀਆਂ ਤਾਂ ਇਹਨਾਂ ਨੂੰ ਟਰਾਂਸਪੋਰਟ ਕਰਕੇ ਜਾਂ ਤਾਂ ਨੇੜੇ ਜਿਹੜਾ ਗੋਬਿੰਦ ਸਾਗਰ ਆ ਜਾਂ ਇੱਧਰਲੇ ਪਾਸੇ ਹਰੀਕੇ ਪੱਤਣ ਆ ਜਾਂ ਕਿਸੇ ਵੱਡੀ ਝੀਲ ਦੇ ਵਿੱਚ ਇਹ ਟਰਾਂਸਫਰ ਕਰ ਦਿੱਤੀਆਂ ਜਾਂਦੀਆਂ ਨੇ, ਅਤੇ ਇਹਦੀ ਜਗ੍ਹਾ 'ਤੇ ਫਿਰ ਛੋਟੀਆਂ ਮੱਛੀਆਂ ਜਿਹੜੀਆਂ ਨੇ ਉਹ ਹੋਰ ਪਾ ਲਈਆਂ ਜਾਂਦੀਆਂ ਨੇ। ਇਹਦੇ ਵਿੱਚ ਕਹਿ ਲਓ ਬੈਕਟੀਰੀਆ ਪੈਦਾ ਨਹੀਂ ਹੁੰਦਾ। ਇਹ 7 ਜਿਹੜੀਆਂ ਤੋਪਾਂ ਨੇ ਉਹ ਨਿਸ਼ਾਨੀ ਦੇ ਬਾਵਜੂਦ ਬਣਾਈਆਂ ਨੇ। ਇੱਕ ਤੋਪ ਦੇਖੋ ਟੁੱਟੀ ਹੋਈ ਆ, ਇਹ ਇੱਕ ਤਰ੍ਹਾਂ ਦੀ ਪਲਾਸਟਿਕ ਦੀ ਤੋਪ ਬਣਾਈ ਹੋਈ ਆ, ਇਹ ਅਸਲੀ ਤੋਪਾਂ ਨਹੀਂ ਹੈਗੀਆਂ। ਇਹਦੇ ਥੱਲੇ ਬੇਰੀ ਆ ਜਿਹੜੀ ਅੱਜ ਵੀ ਸਦੀਆਂ ਤੋਂ ਜਿਹੜੀ ਇੱਥੇ ਬੇਰੀ ਖੜ੍ਹੀ ਆ ਅਤੇ ਹਰੀ ਖੜ੍ਹੀ ਆ। ਇਸ ਬੇਰੀ ਥੱਲੇ ਅਨੇਕਾਂ ਭਗਤਾਂ ਨੇ ਭਗਤੀ ਕੀਤੀ। ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਨੇ ਉੱਚ ਦਾ ਪੀਰ ਬਣ ਕੇ, ਅਤੇ ਇਹ ਹੈਗਾ ਹਰਗੋਬਿੰਦ ਸਾਹਿਬ। ਇਸੇ ਬੇਰੀ ਥੱਲੇ ਤਸਵੀਰ ਥੋੜ੍ਹੀ ਜਿਹੀ ਧੁੰਦਲੀ ਆ, ਆਪਣੀਆਂ ਫੌਜਾਂ ਦੇ ਨਾਲ ਆਪਣੇ ਸਿੰਘਾਂ ਦੇ ਨਾਲ ਖੜ੍ਹੇ ਆ। ਅਤੇ ਇਸ ਬੇਰੀ ਨੂੰ ਜਦੋਂ ਨਹਿਰ ਬਣਦੀ ਸੀ, ਨਹਿਰ ਦੇ ਵਿੱਚ ਆਉਂਦੀ ਸੀ ਇਹ ਬੇਰੀ, ਤਾਂ ਜਦੋਂ ਇਹਨੂੰ ਅੰਗਰੇਜ਼ ਨੇ ਕੱਟਿਆ, ਆਹ ਨਹਿਰ ਆ, ਜਦੋਂ ਇਹਦੇ ਵਿੱਚੋਂ ਖੂਨ ਨਿਕਲਿਆ, ਤਾਂ ਜਦੋਂ ਖੂਨ ਨਿਕਲਿਆ ਇਹਦੇ ਵਿੱਚੋਂ ਤਾਂ ਉਹਦੀਆਂ ਅੱਖਾਂ ਦੀ ਰੋਸ਼ਨੀ ਇੱਕੇਦਮ ਹੀ ਚਲੀ ਗਈ।
ਤਾਂ ਫੇਰ ਲੋਕਾਂ ਨੇ ਕਿਹਾ ਵੀ ਤੂੰ ਇਹ ਕੰਮ ਨਹੀਂ ਸੀ ਕਰਨਾ, ਜਦੋਂ ਤੂੰ ਸਾਨੂੰ ਵੀ ਲੋਕਾਂ ਨੂੰ ਵੀ ਆਦੇਸ਼ ਦਿੱਤਾ ਸੀ ਇਹ ਵੱਢਣ ਨੂੰ, ਤਾਂ ਕਿਸੇ ਨੇ ਇਹ ਬੇਰੀ ਵੱਢੀ ਨਹੀਂ, ਇਸ ਕਰਕੇ ਤੂੰ ਗੁਰੂ ਸਾਹਿਬ ਤੋਂ ਮਾਫੀ ਮੰਗ, ਕਿਉਂਕਿ ਇਹ ਬੜੀ ਪਵਿੱਤਰ ਜਗ੍ਹਾ। ਫਿਰ ਉਸ ਨੇ ਉਸ ਵੇਲੇ 51 ਰੁਪਈਏ ਦੀ ਦੇਗ ਕਰਾਈ ਅਤੇ ਉਸ ਤੋਂ ਬਾਅਦ ਇੱਕ ਚੌਂਤਰਾ ਜਿਹਾ ਬਣਾਇਆ, ਜਾਣੀ ਕਿ ਇੱਕ ਟਿੱਬੇ ਦੇ ਉੱਤੇ ਉਹਨੇ ਗੁਰੂ ਸਾਹਿਬ ਦਾ ਇੱਕ ਛੋਟਾ ਜਿਹਾ ਕਹਿ ਲਓ ਵੀ ਨਿਸ਼ਾਨੀ ਦੇ ਤੌਰ 'ਤੇ ਇੱਕ ਛੋਟਾ ਜਿਹਾ ਕਹਿ ਲਓ ਵੀ ਇੱਕ ਕਮਰਾ ਬਣਵਾਇਆ। ਅਤੇ ਆਪਾਂ ਪਹੁੰਚ ਗਏ ਲੰਗਰ ਹਾਲ 'ਚ। ਲੰਗਰ ਹਾਲ ਇੱਥੇ ਦਾ ਬਹੁਤ ਵੱਡਾ ਲੰਗਰ ਹਾਲ ਆ। ਜਦੋਂ ਇੱਥੇ ਮੇਲਾ ਲੱਗਦਾ ਜਾਂ ਮੱਸਿਆ ਸੰਗਰਾਂਦ ਜਾਂ ਸਾਲ ਬਾਅਦ ਮੇਲੇ ਲੱਗਦੇ ਆ, ਤਾਂ ਇਹ ਜਿਹੜਾ ਸਥਾਨ ਆ ਛੋਟਾ ਹੋ ਜਾਂਦਾ। ਅਤੇ ਇਹ ਸਿੰਘਾਂ ਨੇ ਸਾਨੂੰ ਲੰਗਰ ਵਾਸਤੇ ਬੇਨਤੀ ਕੀਤੀ ਅਤੇ ਵੀ ਲੰਗਰ ਛਕ ਕੇ ਜਾਇਓ, ਅਤੇ ਛਕ ਕੇ ਆਏ। ਅਤੇ ਨਾਲ ਹੀ ਇਹਨਾਂ ਨੇ ਗੁਰਦੁਆਰੇ ਦਾ ਇਤਿਹਾਸ ਵੀ ਦੱਸਿਆ ਵੀ ਕਦੋਂ ਸੇਵਾ ਸ਼ੁਰੂ ਹੋਈ, ਜਿਹੜੀ ਅੱਜ ਵੀ ਚੱਲ ਰਹੀ ਆ ਸੇਵਾ। ਅਤੇ ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ, ਇੱਥੇ ਇੱਕ ਬਾਗ ਵੀ ਆ ਛੋਟਾ ਜਿਹਾ, ਅਤੇ ਬਾਗ ਦੇ ਵੀ ਦਰਸ਼ਨ ਕਰਾਉਂਦੇ ਹਾਂ। ਲੈਫਟ ਸਾਈਡ ਦੇ ਉੱਤੇ ਬਾਗ ਆ, ਇਹ ਅੰਬ, ਅਮਰੂਦ ਅਤੇ ਲੀਚੀ ਦਾ ਬਾਗ ਆ। ਰਾਈਟ ਸਾਈਡ ਦੇ ਉੱਤੇ ਵੀ ਫਰੂਟ ਦੇ ਬੂਟੇ ਆ। ਅਤੇ ਜਿਹੜਾ ਸਾਹਮਣੇ ਆਪਾਂ ਜਾ ਰਹੇ ਹਾਂ ਨੀਲਾ ਸ਼ੈੱਡ ਦਿਸ ਰਿਹਾ, ਇਸ ਸ਼ੈੱਡ ਦੇ ਉੱਤੋਂ ਖੜ੍ਹ ਕੇ ਜਦੋਂ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਆ ਤਾਂ ਉਹਦੀ ਜਿਹੜੀ ਰਾਖ ਆ, ਉਹਦੀਆਂ ਹੱਡੀਆਂ ਨੇ ਸੰਸਕਾਰ ਕਰਨ ਤੋਂ ਬਾਅਦ ਕੀਰਤਪੁਰ ਸਾਹਿਬ ਵੀ ਲੈ ਜਾਂਦੇ ਆ ਲੋਕ, ਫਰੀਦਕੋਟ ਵਾਲੇ ਫਰੀਦਕੋਟ ਵੀ ਕਰ ਦਿੰਦੇ ਆ ਜਲ ਪ੍ਰਵਾਹ, ਅਤੇ ਬਹੁਤ ਲੋਕ ਇਸ ਜਗ੍ਹਾ 'ਤੇ ਆ ਕੇ ਵੀ ਜਲ ਪ੍ਰਵਾਹ ਕਰਦੇ ਆ ਉਹਨਾਂ ਦੇ ਰਾਖ ਨੂੰ। ਅਸਲ ਕਹਾਣੀ ਇਹ ਆ ਵੀ ਹਿੰਦੂ ਧਰਮ ਦੇ ਵਿੱਚ ਹਰਿਦੁਆਰ ਜਾ ਕੇ ਜਲ ਪ੍ਰਵਾਹ ਕਰਦੇ ਆ। ਇਹ ਕਿਉਂ ਜਲ ਪ੍ਰਵਾਹ ਕਰਦੇ ਆ ਕਿ ਉਹ ਜਿਹੜਾ ਸਾਡਾ ਪਿਆਰਾ ਸਾਡੇ ਤੋਂ ਵਿਛੜਿਆ ਵੀ ਉਹਦੀ ਜਿਹੜੀ ਰਾਖ ਆ ਜਾਂ ਉਹਦੀਆਂ ਜਿਹੜੀਆਂ ਫੁੱਲ ਆ ਉਹ ਉਹਨਾਂ ਦੀ ਨਿਰਾਦਰ ਨਾ ਹੋਵੇ, ਇਸ ਕਰਕੇ ਉਹਨਾਂ ਨੂੰ ਜਾਂ ਕਿਤੇ ਰੁਲਣ ਨਾ, ਅਤੇ ਉਹਨਾਂ ਨੂੰ ਜਲ ਪ੍ਰਵਾਹ ਕਰ ਦਿੰਦੇ ਆ। ਇਹ ਬਣਾਇਆ ਹੋਇਆ ਜੀ ਇੱਕ ਘਾਟ ਬਣਾਇਆ ਹੋਇਆ ਜਿਹਦੇ ਉੱਤੋਂ ਇਸ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ ਆ ਫੁੱਲ। ਅਤੇ ਬਹੁਤ ਲੋਕ ਇੱਥੇ ਲਿਫਾਫੇ ਲਫੂਫੇ ਵੀ ਸਿੱਟ ਜਾਂਦੇ ਆ, ਹੋਰ ਚੀਜ਼ਾਂ ਵੀ ਸਿੱਟ ਜਾਂਦੇ ਆ, ਕਿਤਾਬਾਂ ਵੀ ਅਤੇ ਕੱਪੜੇ ਵੀ, ਪਰ ਇੱਥੇ ਲਿਖ ਕੇ ਵੀ ਲਾਇਆ ਇਹਨਾਂ ਨੇ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸਵੇਰ ਦਾ ਸਮਾਂ 6:30 6:45 ਦਾ ਸਮਾਂ ਵਾ, ਅਤੇ ਸਾਹਮਣੇ ਗੁਰੂ ਸਾਹਿਬ ਕਹਿ ਲਓ Gurdwara sahib ਦੇ ਮਨਮੋਹਕ ਦ੍ਰਿਸ਼ ਸਾਨੂੰ ਦਿਸ ਰਿਹਾ। ਅਤੇ ਇਹ ਨਹਿਰ ਆ ਜਿਹਨੂੰ ਵਲ ਪਾਉਣਾ ਪਿਆ ਅੰਗਰੇਜ਼ ਨੂੰ। ਇਹ ਕਿਲੋ 1.5 ਕਿਲੋਮੀਟਰ ਦੇ ਵਿੱਚ ਹੀ ਉਹਨੇ ਵਲ ਪਾਇਆ ਨਹਿਰ ਨੂੰ, ਵੀ ਇਸ ਜਗ੍ਹਾ ਦੀ ਜਿਹੜੀ ਬੇਰੀ ਆ ਜਾਂ Gurdwara sahib ਆ ਉਹਨੂੰ ਇੱਕ ਸਾਈਡ 'ਤੇ ਰੱਖਿਆ ਗਿਆ, ਨਹੀਂ ਉਹ ਵਿੱਚ ਆਉਂਦਾ ਸੀ। ਅਤੇ ਇਹ ਫੇਰ ਤੁਹਾਨੂੰ ਦਰਸ਼ਨ ਕਰਾਉਣਾ, ਇਹ ਬਾਗ ਆ, ਉੱਪਰ ਅੰਬ ਵੀ ਲੱਗੇ ਹੋਏ ਆ। ਅਤੇ ਆਪਾਂ ਚੱਲੀਏ ਬਾਹਰ ਨੂੰ।
ਸੰਨ 1704 ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਨੂੰ ਔਰੰਗਜ਼ੇਬ ਦੀਆਂ ਫੌਜਾਂ ਜਾਂ ਮੁਗਲਾਂ ਦੀਆਂ ਫੌਜਾਂ ਨੇ ਘੇਰਾ ਪਾ ਲਿਆ ਅਤੇ ਕਿਹਾ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਸਿੰਘਾਂ ਨੂੰ ਕੁਝ ਨਹੀਂ ਕਹਿੰਦੇ, ਪਰ ਫਿਰ ਵੀ ਉਹ ਧੋਖਾ ਕਰ ਗਏ। ਉਸ ਤੋਂ ਬਾਅਦ ਸਰਸਾ ਨਦੀ ਦੇ ਉੱਤੇ ਪਰਿਵਾਰ, ਗੁਰੂ ਜੀ ਦਾ ਪਰਿਵਾਰ ਵਿਛੜ ਜਾਂਦਾ ਅਤੇ ਪਰਿਵਾਰ ਵਿਛੜਨ ਤੋਂ ਬਾਅਦ ਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਅਲੱਗ ਵਿਛੜ ਕੇ ਚਲੇ ਜਾਂਦੇ ਆ। ਉੱਥੇ ਭਾਈ ਗਨੀ ਖਾਨ ਅਤੇ ਨਬੀ ਖਾਨ ਨਾਮ ਦੇ ਦੋ ਮੁਸਲਮਾਨ ਭਰਾ ਸੀ। ਉਹਨਾਂ ਨੇ ਗੁਰੂ ਜੀ ਦਾ ਭੇਸ ਬਦਲ ਕੇ ਉਹਨਾਂ ਨੂੰ ਮੁਗਲਾਂ ਦੀਆਂ ਫੌਜਾਂ ਤੋਂ ਬਚਾ ਕੇ, ਯਾਨੀ ਕਿ ਇਹ ਦੱਸ ਕੇ ਕਿ ਇਹ ਉੱਚ ਦੇ ਪੀਰ ਨੇ, ਅਤੇ ਉਹਨਾਂ ਨੂੰ ਇੱਥੇ ਲੈ ਕੇ ਆਂਦਾ ਸੀ ਕਈ ਜਗ੍ਹਾ ਤੋਂ ਦੀ ਹੁੰਦੇ ਹੋਏ। ਅਤੇ ਇੱਥੇ ਗੁਰੂ ਜੀ ਉਸੇ ਬੇਰੀ ਥੱਲੇ ਬੈਠੇ ਸੀ ਅਤੇ ਆਪਦੇ ਹੱਥੀਂ ਉਹਨਾਂ ਨੇ ਸੰਗਤਾਂ ਨੂੰ ਦੇਗ ਵਰਤਾਈ ਸੀ ਅਤੇ ਇਸ Gurdwara ਸਾਹਿਬ ਨੂੰ ਦੇਗਸਰ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ। ਹੁਣ ਆਪਾਂ ਆ ਗਏ Gurdwara ਸਾਹਿਬ ਤੋਂ ਬਾਹਰ। ਇੱਥੇ ਛੋਟਾ ਜਿਹਾ ਬਾਜ਼ਾਰ ਆ ਅਤੇ ਇਹ ਜਿਹੜੀ ਜਗ੍ਹਾ ਹੁਣ ਆਪਾਂ ਦੇਖ ਰਹੇ ਹਾਂ, ਇਹ ਅੰਗਰੇਜ਼ ਸਮਿਥ ਨੇ ਗੁਰੂ ਸਾਹਿਬ ਨੂੰ ਸਮਰਪਿਤ, ਜਦੋਂ ਉਹਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਉਹਨਾਂ ਵਾਸਤੇ ਇੱਕ ਨਿਸ਼ਾਨੀ ਦੇ ਤੌਰ 'ਤੇ ਇਹ ਇੱਕ ਚਬੂਤਰਾ ਬਣਾਇਆ ਸੀ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵਲੌਗ ਵਧੀਆ ਲੱਗਿਆ, ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਆਪਾਂ ਛੇਤੀ ਨਵੀਂ ਜਾਣਕਾਰੀ ਨਾਲ ਨਵੀਂ ਜਗ੍ਹਾ ਦੇ ਉੱਤੇ। ਧੰਨਵਾਦ ਜੀ।